ਜਿਸ ਬੰਦੇ ਨੇ ਐਡੀ ਕੁਰਬਾਨੀ ਕੀਤੀ ਹੈ, ਫਰਜ਼ ਬਣਦਾ ਦੋ ਹਜ਼ਾਰ ਸਤਾਈ 'ਚ ਇਹਨਾਂ ਦਾ ਲਾਂਭਾ ਲਾਉਣਾ। ਸੋ ਹਿੰਦੁਸਤਾਨ ਦੀ ਜਿਹੜੀ ਹਕੂਮਤ ਹੈ, ਉਹਨਾਂ ਨੇ ਜਦੋਂ ਤੁਸੀਂ ਪੰਜਾਬ ਦੀ ਗੱਲ ਕਰੋਗੇ, ਕੌਮ ਦੀ ਗੱਲ ਕਰੋਗੇ, ਤਾਂ ਤੁਹਾਡੇ ਪ੍ਰਤੀ ਉਹਨਾਂ ਦੀ ਸੋਚ ਬਦਲ ਜਾਂਦੀ। ਕਹਿੰਦੇ ਨੇ, ਸਿੱਖਾ, ਤੂੰ ਮੂੰਹ 'ਚ ਰੁਮਾਲ ਪਾ ਕੇ ਆਰਕੈਸਟਰਾ ਦੇ ਅੱਗੇ ਨੱਚ, ਸਾਨੂੰ ਕੋਈ ਇਤਰਾਜ਼ ਨਹੀਂ। ਤੇਰੀ ਪੱਗ ਤੇਰੇ ਗਲ 'ਚ ਪੈ ਜੇ, ਤੇਰੇ ਮੂੰਹ ਨੂੰ ਬੋਤਲ ਲੱਗੀ ਹੋਵੇ, ਅਸੀਂ ਤੇਰੇ ਨਾਲ ਖਲੋਤੇ। ਪਰ ਜਦ ਤੂੰ ਫੰਡਾਮੈਂਟਲ ਰਾਈਟ ਦੀ ਗੱਲ ਕਰੇਂਗਾ ਨਾ, ਆਪਦੇ ਪੰਜਾਬ ਦੀ ਗੱਲ ਕਰੇਂਗਾ, ਤੇ ਤੇਰਾ ਹਾਲ ਜਿਹੜਾ ਹੈ ਸਰਦਾਰ ਜਸਵੰਤ ਸਿੰਘ ਖਾਲੜੇ ਵਾਲਾ। ਕਿ ਕਿੰਨੇ ਬੰਦਿਆਂ ਦੇ ਘਰਾਂ 'ਚ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗੀ ਹੈ? ਮੈਂ ਕਿਹਾ ਜੀ ਦੋ ਜਾਂ ਚਾਰ ਪਰਸੈਂਟ ਹੈ। ਕਹਿੰਦਾ ਲਾਹਨਤ ਹੈ ਤੁਹਾਡੀ ਕਿ ਤੁਹਾਡੇ ਘਰਾਂ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਹੈ ਨਹੀਂ, ਤੁਹਾਡੇ ਅੰਦਰ ਰਾਜ ਕਰਨ ਦੀ ਇੱਛਾ ਹੈ ਨਹੀਂ, ਤੇ ਤੁਹਾਡੀ ਕੌਮ ਹੈ ਜਿਹੜੀ ਨਕਸ਼ੇ ਤੇ ਖਤਮ ਹੋਣ ਤੇ ਆਈ। ਉਹ ਸਟਾਪ ਨੂੰ ਹੁਣ ਤੁਸੀਂ ਦੋ ਹਜ਼ਾਰ ਸਤਾਈ ਵਿੱਚ, ਮੈਂ ਪਹਿਲਾਂ ਹੀ ਬੇਨਤੀ ਕਰ ਦੇਣਾ, ਜਿਸ ਬੰਦੇ ਨੇ ਐਡੀ ਕੁਰਬਾਨੀ ਕੀਤੀ ਹੈ, ਫਰਜ਼ ਬਣਦਾ ਦੋ ਹਜ਼ਾਰ ਸਤਾਈ 'ਚ ਇਹਨਾਂ ਦਾ ਲਾਂਭਾ ਲਾਉਣਾ। ਬਾਕੀ ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਆਰਐਸਐਸ ਦੀ ਗੱਲ ਚਲਾਈ ਕਿ ਜਿਹੜੇ ਭਾਈ ਸਾਹਿਬ ਨੇ ਉਹ ਆਰਐਸਐਸ ਦੇ ਬੰਦੇ ਨੇ, ਇਹ ਇੱਕ ਹਕੂਮਤ ਦਾ ਬੜਾ ਵੱਡੀ ਸੋਚ ਹੁੰਦੀ। ਹਕੂਮਤ ਬੜੇ ਢੰਗ ਨਾਲ ਚੱਲਦੀ, ਉਹਨੂੰ ਪਤਾ ਹੁੰਦਾ ਕਿ ਜਿਹੜਾ ਕੈਰੀਅਰ ਬੰਦਾ ਅੱਗੇ ਲੈ ਕੇ ਚੱਲ ਰਿਹਾ, ਇਹਨੂੰ ਕਿਵੇਂ ਬਦਨਾਮ ਕਰਨਾ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇਹੀ ਕਿਹਾ ਗਿਆ ਕਿ ਇਹ ਕਾਂਗਰਸ ਨੇ ਭੇਜਿਆ ਇਹਨਾਂ। ਰਾਜੀਵ ਗਾਂਧੀ ਤੇ ਸੰਜੇ ਗਾਂਧੀ ਦੀ Interview ਦਿਖਾਈ ਕਿ ਉਹਨਾਂ ਨੇ ਦੋ ਬੰਦੇ ਸਿਲੈਕਟ ਕੀਤੇ ਸੀ, ਦੋਨਾਂ 'ਚ ਇੱਕ ਰੱਖਿਆ ਸੀ ਜੋ ਸੰਤਾਂ ਦਾ ਨਾਂ ਆਉਂਦਾ ਸੀ। ਹੁਣ ਤੁਸੀਂ ਮੈਨੂੰ ਦੱਸੋ ਕਿ ਜੇ ਉਹ ਇਨਸਾਨ, ਉਹ ਕਰੈਕਟਰ ਕਾਂਗਰਸ ਦੇ ਸੀ, ਤੇ ਫਿਰ ਕਾਂਗਰਸ ਨਾਲ ਲੜੇ ਕਿਉਂ? ਫਿਰ ਕਾਂਗਰਸ ਨੇ ਅਕਾਲ ਤਖਤ ਸਾਹਿਬ ਢਾਇਆ ਕਿਉਂ? ਸਿੱਖਾਂ ਦਾ ਕਤਲੇਆਮ ਕੀਤਾ ਕਿਉਂ? ਫਿਰ ਇੱਕ ਵੱਡੀ ਤੁਹਾਡੇ ਨਾਲ ਸਾਜ਼ਿਸ਼ ਕੀਤੀ। ਉੱਨੀ ਸੌ ਚੁਰਾਸੀ ਜੂਨ ਦੇ ਵਿੱਚ ਦੂਜੇ ਹਫ਼ਤੇ ਚ ਆ ਗਿਆ ਕਿ ਸੰਤ ਜਿਹੜੇ ਨੇ ਉਹ ਪਾਕਿਸਤਾਨ ਚਲੇ ਗਏ। ਬੜੀ ਵੱਡੀ ਸਿਆਸਤ ਸੀ ਉਹ ਕਿ ਸਿੱਖਾਂ ਦੇ ਅੰਦਰ ਇੱਕ ਗਲਤ ਫਹਿਮੀ ਪਾ ਦਿਓ ਕਿ ਸੰਤ ਉਧਰ ਚਲੇ ਗਏ ਨੇ, ਇਹਨਾਂ ਦੇ ਮਨ 'ਚ ਆ ਜਾਏਗਾ ਕਿ ਸੰਤ ਜਿਹੜੇ ਕਰੈਕਟਰ ਉਹਨਾਂ ਦਾ ਵਧੀਆ ਨਹੀਂ ਸੀ, ਉਹਨਾਂ ਨੂੰ ਅਸੀਂ ਇੱਕ ਗਦਾਰ ਦਾ ਖਿਤਾਬ ਦੇ ਦਈਏ। ਉਹ ਕਈ ਸਾਲ ਸਾਡੇ ਮਨ 'ਚ ਇਹੀ ਰਿਹਾ। ਬੜੇ ਜਿਹੜੇ ਪੜ੍ਹੇ ਲਿਖੇ ਲੋਕ ਸੀ, ਇਹ ਸੋਚਦੇ ਹੁੰਦੇ ਸੀ, ਨਹੀਂ ਯਾਰ, ਸੰਤ ਤਾਂ ਚਲੇ ਗਏ, ਇਹ ਲੋਕਾਂ ਦੇ ਪੁੱਤਰ ਮਰਾ। ਤਾਂ ਉਹ ਗੱਲ ਕਿੰਨੇ ਸਾਲ ਦੇ ਬਾਅਦ ਕਲੀਅਰ ਹੋ ਗਈ, ਨਹੀਂ, ਸੰਤ ਤਾਂ ਉੱਥੇ ਸ਼ਹੀਦ ਹੋ ਚੁੱਕੇ ਸੀ। ਸੋ ਹਿੰਦੁਸਤਾਨ ਦੀ ਜਿਹੜੀ ਹਕੂਮਤ ਹੈ, ਉਹਨਾਂ ਨੇ ਜਦੋਂ ਤੁਸੀਂ ਪੰਜਾਬ ਦੀ ਗੱਲ ਕਰੋਗੇ, ਕੌਮ ਦੀ ਗੱਲ ਕਰੋਗੇ, ਤਾਂ ਤੁਹਾਡੇ ਪ੍ਰਤੀ ਉਹਨਾਂ ਦੀ ਸੋਚ ਬਦਲ ਜਾਂਦੀ। ਉਹ ਕਹਿੰਦੇ ਨੇ, ਸਿੱਖਾ, ਤੂੰ ਮੂੰਹ 'ਚ ਰੁਮਾਲ ਪਾ ਕੇ ਆਰਕੈਸਟਰਾ ਦੇ ਅੱਗੇ ਨੱਚ, ਸਾਨੂੰ ਕੋਈ ਇਤਰਾਜ਼ ਨਹੀਂ।
ਤੇਰੀ ਪੱਗ ਤੇਰੇ ਗਲ 'ਚ ਪੈ ਜੇ, ਤੇਰੇ ਮੂੰਹ ਨੂੰ ਬੋਤਲ ਲੱਗੀ ਹੋਵੇ, ਅਸੀਂ ਤੇਰੇ ਨਾਲ ਖਲੋਤੇ।
ਤੇਰੀ ਪੱਗ ਤੇਰੇ ਗਲ 'ਚ ਪੈ ਜੇ, ਤੇਰੇ ਮੂੰਹ ਨੂੰ ਬੋਤਲ ਲੱਗੀ ਹੋਵੇ, ਅਸੀਂ ਤੇਰੇ ਨਾਲ ਖਲੋਤੇ।
ਪਰ ਜਦ ਤੂੰ ਫੰਡਾਮੈਂਟਲ ਰਾਈਟ ਦੀ ਗੱਲ ਕਰੇਂਗਾ ਨਾ, ਆਪਦੇ ਪੰਜਾਬ ਦੀ ਗੱਲ ਕਰੇਂਗਾ, ਤੇ ਤੇਰਾ ਹਾਲ ਜਿਹੜਾ ਹੈ ਸਰਦਾਰ ਜਸਵੰਤ ਸਿੰਘ ਖਾਲੜੇ ਵਾਲਾ ਹੋ।
ਪਰ ਜਦੋਂ ਤੂੰ ਫੰਡਾਮੈਂਟਲ ਰਾਈਟ ਦੀ ਗੱਲ ਕਰੇਗਾ, ਆਪਦੇ ਪੰਜਾਬ ਦੀ ਗੱਲ ਕਰੇਗਾ, ਤੇ ਤੇਰਾ ਹਾਲ ਜਿਹੜਾ ਹੈ ਸਰਦਾਰ ਜਸਵੰਤ ਸਿੰਘ ਖਾਲੜੇ ਵਾਲਾ।
ਸੋ ਮੇਰੇ ਇੱਕ ਦਿਨ ਦਿਮਾਗ 'ਚ ਆਈ ਕਿ ਭਾਈ ਅੰਮ੍ਰਿਤਪਾਲ ਜਿਨ੍ਹਾਂ ਦਾ ਰੁਤਬਾ ਇਸ ਵਕਤ ਜਦੋਂ ਜੇਲ੍ਹ 'ਚ ਆਉਣਾ ਤੇ ਬਹੁਤ ਜ਼ਿਆਦਾ ਉੱਪਰ ਹੋਣਾ ਹੈ।
ਸੋ ਮੇਰੇ ਇੱਕ ਦਿਨ ਦਿਮਾਗ 'ਚ ਆਈ ਭਾਈ ਅੰਮ੍ਰਿਤਪਾਲ ਜਿਨ੍ਹਾਂ ਦਾ ਰੁਤਬਾ ਇਸ ਵਕਤ ਜਦੋਂ ਜੇਲ੍ਹ 'ਚ ਆਉਣਾ ਬਹੁਤ ਜ਼ਿਆਦਾ ਉੱਪਰ ਹੋਣਾ।
ਐਮਪੀ ਦੀ ਸੀਟ ਤਾਂ ਇੱਕ ਡੇਢ ਜ਼ਿਲ੍ਹਾ ਹੈ, ਬੜੀ ਛੋਟੀ ਹੈ।
ਐਮਪੀ ਦੀ ਸੀਟ ਤਾਂ ਡੇਢ ਜ਼ਿਲ੍ਹਾ ਹੈ, ਬੜੀ ਛੋਟੀ ਹੈ।
ਮੈਂ ਉਹਨਾਂ ਦੇ ਫਾਦਰ ਨੂੰ ਮੋਬਾਈਲ ਵੀ ਕੀਤਾ ਤਾਂ ਮੈਨੂੰ ਇਮਾਨ ਕਹਿੰਦਾ ਕਿ ਪਾਪਾ ਸੋਚ ਗਲਤ ਹੈ।
ਮੈਂ ਉਹਨਾਂ ਦੇ ਫਾਦਰ ਨੂੰ ਮੋਬਾਈਲ ਵੀ ਕੀਤਾ ਤੇ ਮੈਨੂੰ ਇਮਾਨ ਕਹਿੰਦਾ ਕਿ ਪਾਪਾ ਸੋਚ ਗਲਤ ਹੈ।
ਤਾਂ ਫਿਰ ਮੈਨੂੰ ਵੀ ਲੱਗਿਆ ਕਿ ਨਹੀਂ, ਹਕੂਮਤ ਅਸੀਂ ਆਪਦੇ ਹੱਥਾਂ 'ਚ ਕਿਉਂ ਛੱਡੀਏ?
ਫਿਰ ਮੈਨੂੰ ਵੀ ਲੱਗਿਆ ਕਿ ਨਹੀਂ, ਹਕੂਮਤ ਅਸੀਂ ਆਪਦੇ ਹੱਥਾਂ 'ਚ ਕਿਉਂ ਛੱਡੀ?
ਅਸੀਂ ਇੱਕੋ ਗੱਲ ਕਰਦੇ ਹਾਂ ਕਿ ਨਹੀਂ ਜੀ, ਅਸੀਂ ਰਾਜ ਤੋਂ ਕੀ ਲੈਣਾ।
ਅਸੀਂ ਇੱਕੋ ਗੱਲ ਕਰਦੇ ਹਾਂ ਕਿ ਨਹੀਂ ਜੀ, ਅਸੀਂ ਰਾਜ ਤੋਂ ਕੀ ਲੈਣਾ।
ਪਰ ਮੈਨੂੰ ਉਦੋਂ ਫਕੀਰ ਸੈਫੂਦੀਨ ਦੀ ਗੱਲ ਯਾਦ ਆ ਗਈ।
ਮੈਨੂੰ ਉਦੋਂ ਫਕੀਰ ਸੈਫੂਦੀਨ ਦੀ ਗੱਲ ਯਾਦ ਆ ਗਈ।
ਫਕੀਰ ਸੈਫੂਦੀਨ ਕੌਣ ਸੀ?
ਫਕੀਰ ਸੈਫੂਦੀਨ ਕੌਣ ਸੀ?
ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਮਿਨਿਸਟਰ ਸੀ ਫਕੀਰ ਅਜੀਜ਼ੁਦੀਨ, ਉਹਨਾਂ ਦੀ ਛੇਵੀਂ ਸੱਤਵੀਂ ਪੀੜ੍ਹੀ ਚੋਂ ਫਕੀਰ ਸੈਫੂਦੀਨ।
ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਮਿਨਿਸਟਰ ਸੀ ਫਕੀਰ ਅਜੀਜ਼ੁਦੀਨ, ਉਹਨਾਂ ਦੀ ਛੇਵੀਂ ਸੱਤਵੀਂ ਪੀੜ੍ਹੀ ਚੋਂ ਫਕੀਰ ਸੈਫੂਦੀਨ।
ਉਹ ਕਹਿੰਦੇ ਕਿ ਵਕੀਲ ਸਾਹਿਬ, ਤੁਹਾਡੇ ਘਰਾਂ 'ਚ ਕਿੰਨੇ ਬੰਦਿਆਂ ਦੇ ਘਰਾਂ 'ਚ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗੀ ਹੈ?
ਉਹ ਕਹਿੰਦੇ ਕਿ ਵਕੀਲ ਸਾਹਿਬ, ਤੁਹਾਡੇ ਘਰਾਂ 'ਚ ਕਿੰਨੇ ਬੰਦਿਆਂ ਦੇ ਘਰਾਂ 'ਚ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗੀ ਹੈ?
ਮੈਂ ਕਿਹਾ ਜੀ ਦੋ ਜਾਂ ਚਾਰ ਪਰਸੈਂਟ ਹੈ।
ਮੈਂ ਕਿਹਾ ਦੋ ਜਾਂ ਚਾਰ ਪਰਸੈਂਟ ਹੈ।
ਕਹਿੰਦਾ ਲਾਹਨਤ ਹੈ ਤੁਹਾਡੀ, ਜਿਸ ਕੌਮ ਦੇ ਅੰਦਰ ਦੋ ਜਾਂ, ਵਕੀਲ ਸਾਹਿਬ ਕਹਿੰਦੇ ਜੇ ਤੁਹਾਡੇ ਘਰਾਂ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਹੈ ਨਹੀਂ, ਤੁਹਾਡੇ ਅੰਦਰ ਰਾਜ ਕਰਨ ਦੀ ਇੱਛਾ ਹੈ ਨਹੀਂ, ਤਾਂ ਤੁਹਾਡੀ ਕੌਮ ਹੈ ਜਿਹੜੀ ਨਕਸ਼ੇ ਤੇ ਖਤਮ ਹੋਣ ਤੇ ਆਈ।
ਕਹਿੰਦਾ ਲਾਹਨਤ ਹੈ ਤੁਹਾਡੀ। ਜਿਸ ਕੌਮ ਵਕੀਲ ਸਾਹਿਬ ਕਹਿੰਦੇ ਤੁਹਾਡੇ ਘਰਾਂ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਹੈ ਨਹੀਂ, ਰਾਜ ਕਰਨ ਦੀ ਇੱਛਾ ਹੈ ਨਹੀਂ, ਤੇ ਤੁਹਾਡੀ ਕੌਮ ਹੈ ਜਿਹੜੀ ਨਕਸ਼ੇ ਤੇ ਖਤਮ ਹੋਣ ਤੇ।
ਉਹਨਾਂ ਨੇ ਮੈਨੂੰ ਗੱਲ ਸੁਣਾਈ, ਕਹਿੰਦੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਇਹ ਗੱਲ ਹੋ ਚੁੱਕੀ ਸੀ, ਅੰਗਰੇਜ਼ਾਂ ਨੇ ਮਹਾਰਾਜੇ ਦਾ ਕਰੈਕਟਰ ਜਿਹੜਾ ਸੀ ਖਤਮ ਕੀਤਾ ਸੀ।
ਉਹਨਾਂ ਨੇ ਮੈਨੂੰ ਗੱਲ ਸੁਣਾਈ, ਕਹਿੰਦੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਇਹ ਗੱਲ ਹੋ ਚੁੱਕੀ ਸੀ, ਅੰਗਰੇਜ਼ਾਂ ਨੇ ਮਹਾਰਾਜੇ ਦਾ ਕਰੈਕਟਰ ਜਿਹੜਾ ਸੀ ਖਤਮ।
ਜਿਵੇਂ ਅਸੀਂ ਭਾਈ ਅੰਮ੍ਰਿਤਪਾਲ ਬਾਰੇ ਹਕੂਮਤਾਂ ਕਰਨ ਲੱਗ ਗਈਆਂ, ਕਿਉਂਕਿ ਹਕੂਮਤ ਨਿੱਕੀ ਨਿੱਕੀ ਗੱਲ ਕਰਦੀ ਹੈ, ਕੈਮਰੇ ਲਾਤੇ, ਟਾਇਲਟ 'ਚ ਕੈਮਰੇ ਲਾਤੇ, ਉਹਦਾ ਰਿਜ਼ਲਟ ਬੜਾ ਗੰਦਾ ਹੁੰਦਾ।
ਜਿਵੇਂ ਭਾਈ ਅੰਮ੍ਰਿਤਪਾਲ ਬਾਰੇ ਕਰਨ ਲੱਗ, ਕਿਉਂਕਿ ਹਕੂਮਤ ਨਿੱਕੀ ਨਿੱਕੀ ਗੱਲ ਕਰਦੀ ਹੈ, ਕੈਮਰੇ ਲਾਤੇ, ਟਾਇਲਟ ਕੈਮਰੇ ਲਾਤੇ, ਉਹਦਾ ਰਿਜ਼ਲਟ ਬੜਾ ਗੰਦਾ ਹੁੰਦਾ।
ਟਾਇਲਟ ਜਾਂਦਾ ਅਗਲਾ ਬੰਦਾ ਕਿਵੇਂ ਬੈਠਾ ਹੈ, ਉਹ ਕੈਮਰੇ ਪਿਕਚਰ ਬਾਹਰ ਆਉਣੀ, ਉਹਦਾ ਕਿਰਦਾਰ ਥੱਲੇ ਸੁੱਟਣਾ।
ਜਾਂਦਾ ਅਗਲਾ ਬੰਦਾ ਕਿਵੇਂ ਬੈਠਾ ਹੈ, ਉਹ ਕੈਮਰੇ ਪਿੱਛੇ ਬਾਹਰ ਆਉਣੀ, ਉਹਦਾ ਕਿਰਦਾਰ ਥੱਲੇ ਸੀ।
ਉਹ ਕਹਿੰਦੇ ਮਹਾਰਾਜਾ ਦੇ ਬਾਰੇ ਗੱਲ ਫੈਲਾਈ ਗਈ, ਉਹਨਾਂ ਦੇ ਕਰੈਕਟਰ ਬਾਰੇ ਗੱਲ ਫੈਲਾਈ ਗਈ।
ਕਹਿੰਦੇ ਮਹਾਰਾਜਾ ਬਾਰੇ ਗੱਲ ਫੈਲਾਈ ਗਈ, ਉਹਨਾਂ ਦੇ ਕਰੈਕਟਰ ਬਾਰੇ ਗੱਲ ਫੈਲਾਈ ਗਈ।
ਇੱਕ ਕਿਤਾਬ 'ਚ ਲਿਖਿਆ ਵੀ ਮਹਾਰਾਜਾ ਨੇ ਆਪਦੀ ਮਾਂ ਦਾ ਕਤਲ ਕੀਤਾ।
ਕਿਤਾਬ 'ਚ ਲਿਖਿਆ ਕਿ ਮਹਾਰਾਜਾ ਨੇ ਆਪਦੀ ਮਾਂ ਦਾ ਕਤਲ ਕੀਤਾ।
ਉਹ ਕਹਿੰਦੇ ਵਕੀਲ ਸਾਹਿਬ, ਇੱਕ ਦਿਨ ਦਰਬਾਰ ਲੱਗਾ ਸੀ, ਕਿਉਂਕਿ ਕਿਤੇ ਜ਼ਿੰਦਗੀ 'ਚ ਮੌਕਾ ਮਿਲੇ ਨਾ ਤੇ ਫਕੀਰ ਸੈਫੂਦੀਨ ਦੇ ਘਰ ਜ਼ਰੂਰ ਜਾਣਾ, ਕਿਉਂਕਿ ਜਿੰਨੀ ਮਹਾਰਾਜਾ ਸ਼ੇਰੇ ਪੰਜਾਬ ਦੀ ਸਹੀ ਲਿਖਤ ਹੈ ਉਹਨਾਂ ਦੇ ਘਰੇ ਪਈ ਹੈ।
ਉਹ ਕਹਿੰਦੇ ਵਕੀਲ ਸਾਹਿਬ, ਇੱਕ ਦਿਨ ਦਰਬਾਰ ਲੱਗਾ ਸੀ, ਕਿਉਂਕਿ ਕਿਤੇ ਜ਼ਿੰਦਗੀ 'ਚ ਮੌਕਾ ਮਿਲੇ ਨਾ ਫਕੀਰ ਸੈਫੂਦੀਨ ਦੇ ਘਰ ਜ਼ਰੂਰ ਜਾਣਾ, ਜਿੰਨੀ ਮਹਾਰਾਜਾ ਸ਼ੇਰੇ ਪੰਜਾਬ ਦੀ ਸਹੀ ਲਿਖਤ ਹੈ ਉਹਨਾਂ ਦੇ ਘਰੇ ਪਈ ਹੈ।
ਉਸ ਤੋਂ ਬਾਅਦ ਅੰਗਰੇਜ਼ਾਂ ਨੇ ਬਦਲ ਦਿੱਤੀ ਸੀ, ਅੰਗਰੇਜ਼ਾਂ ਨੇ ਮਹਾਰਾਜਾ ਦਾ ਕਰੈਕਟਰ ਹੀ ਚੇਂਜ ਕੀਤਾ ਹੋਇਆ।
ਉਸ ਤੋਂ ਬਾਅਦ ਅੰਗਰੇਜ਼ਾਂ ਨੇ ਬਦਲ ਦਿੱਤੀ ਸੀ। ਅੰਗਰੇਜ਼ਾਂ ਨੇ ਮਹਾਰਾਜਾ ਦਾ ਕਰੈਕਟਰ ਹੀ ਚੇਂਜ ਕੀਤਾ ਹੋਇਆ।
ਤਾਂ ਉਹ ਕਹਿੰਦੇ ਇੱਕ ਸਭਾ ਲੱਗੀ ਸੀ ਤੇ ਇੱਕ ਬੰਦੇ ਨੂੰ ਫਾਂਸੀ ਕੀਤੀ ਉਹਨੇ ਮੁੰਡੇ ਨੇ, ਉਹਨੇ ਦੂਜੇ ਮਾਤਾ ਦਾ ਪੁੱਤਰ ਮਾਰਿਆ ਸੀ ਤੇ ਮਾਂ ਆ ਕੇ ਰੋਈ, ਇਹਨੂੰ ਫਾਂਸੀ ਦੇ।
ਤਾਂ ਉਹ ਕਹਿੰਦੇ ਇੱਕ ਸਭਾ ਲੱਗੀ ਸੀ ਤੇ ਇੱਕ ਬੰਦੇ ਨੂੰ ਫਾਂਸੀ ਕੀਤੀ ਮੁੰਡੇ ਨੇ, ਉਹਨੇ ਦੂਜੇ ਮਾਤਾ ਦਾ ਪੁੱਤਰ ਮਾਰਿਆ ਸੀ ਤੇ ਮਾਂ ਆ ਕੇ ਰੋਈ, ਇਹਨੂੰ ਫਾਂਸੀ ਦੇ।
ਮਹਾਰਾਜਾ ਨੇ ਉਹ ਮਾਤਾ ਨੂੰ ਬੁਲਾਇਆ ਤੇ ਉਹਦੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਬੜਾ ਸੋਹਣਾ ਮੁੰਡਾ ਹੈ, ਮਾਤਾ ਤੂੰ ਇਹਨੂੰ ਇਹ ਵਾਪਸ ਲੈ ਲਾ।
ਮਹਾਰਾਜਾ ਨੇ ਮਾਤਾ ਨੂੰ ਬੁਲਾਇਆ ਤੇ ਉਹਦੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਬੜਾ ਸੋਹਣਾ ਮੁੰਡਾ ਹੈ, ਮਾਤਾ ਤੂੰ ਇਹ ਵਾਪਸ ਲੈ।
ਮਾਤਾ ਆਂਦੀ ਗੱਲ ਸੁਣ, ਇੱਕ ਸ਼ਰਤ ਤੇ ਮੈਂ ਇਹ ਵਾਪਸ ਲਵਾਂਗੀ, ਤੂੰ ਮੇਰਾ ਪੁੱਤਰ ਬਣੇਗਾ?
ਮਾਤਾ ਦੀ ਗੱਲ ਸੁਣ, ਇੱਕ ਸ਼ਰਤ ਤੇ ਮੈਂ ਇਹ ਵਾਪਸ ਲਵਾਂਗੀ, ਤੂੰ ਮੇਰਾ ਪੁੱਤਰ ਬਣੇਗਾ?
ਉਹਦਾ ਮਾਤਾ ਅੱਜ ਤੋਂ ਬਾਅਦ ਤੂੰ ਮੇਰੀ ਮਾਂ ਹੋ ਗਈ, ਮੈਂ ਇਹਨੂੰ ਛੱਡਿਆ।
ਉਹਨੇ ਮਾਤਾ ਅੱਜ ਤੋਂ ਬਾਅਦ ਤੂੰ ਮੇਰੀ ਮਾਂ ਹੋ ਗਈ, ਮੈਂ ਇਹਨੂੰ ਛੱਡਿਆ।
ਤਾਂ ਫਕੀਰ ਸੈਫੂਦੀਨ ਕਹਿੰਦੇ ਕਿ ਵਕੀਲ ਸਾਹਿਬ, ਜਿਹੜਾ ਦੂਜੀਆਂ ਲੇਡੀ ਨੂੰ ਆਪਦੀਆਂ ਮਾਵਾਂ ਬਣਾ ਕੇ ਰੱਖਦਾ ਸੀ, ਉਹ ਆਪਦੀ ਮਾਂ ਨੂੰ ਮਾਰੇਗਾ?
ਸੈਫੂਦੀਨ ਕਹਿੰਦੇ ਵਕੀਲ ਸਾਹਿਬ, ਜਿਹੜਾ ਦੂਜੀਆਂ ਲੇਡੀ ਨੂੰ ਆਪਦੀਆਂ ਮਾਵਾਂ ਬਣਾ ਕੇ ਰੱਖਦਾ ਸੀ, ਉਹ ਆਪਦੀ ਮਾਂ ਨੂੰ ਮਾਰੇਗਾ?
ਮਹਾਰਾਣੀ ਜਿੰਦਾਂ ਦੇ ਬਾਰੇ ਬੜੇ ਸਵਾਲ ਪੈਦਾ ਕੀਤੇ ਗਏ।
ਬਾਰੇ ਬੜੇ ਸਵਾਲ ਪੈਦਾ ਕੀਤੇ ਗਏ।
ਉੱਥੇ ਜਾ ਕੇ ਪੜ੍ਹ ਕੇ ਪਤਾ ਲੱਗਦਾ ਹੈ ਕਿ ਹਕੂਮਤ ਅੰਗਰੇਜ਼ਾਂ ਤੋਂ ਲੈ ਕੇ ਉਹਨਾਂ ਨੇ ਸਿੱਖ ਰਾਜ ਦੀ ਤਮੰਨਾ ਖਤਮ ਕੀਤੀ ਸਾਡੇ ਅੰਦਰੋਂ।
ਉੱਥੇ ਜਾ ਕੇ ਪੜ੍ਹ ਕੇ ਪਤਾ ਲੱਗਦਾ ਕਿ ਹਕੂਮਤ ਅੰਗਰੇਜ਼ਾਂ ਤੋਂ ਲੈ ਕੇ ਉਹਨਾਂ ਨੇ ਸਿੱਖ ਰਾਜ ਦੀ ਤਮੰਨਾ ਖਤਮ ਕੀਤੀ।
ਉਹ ਤਾਂ ਖਤਮ ਕੀਤੀ ਕਿ ਮਹਾਰਾਜੇ ਦਾ ਕਰੈਕਟਰ ਹੀ ਖਤਮ ਕਰਤਾ।
ਉਹ ਤਾਂ ਖਤਮ ਕੀਤੀ ਕਿ ਮਹਾਰਾਜੇ ਦਾ ਕਰੈਕਟਰ ਹੀ ਖਤਮ ਕਰ ਦਿੱਤਾ।
ਉਦੋਂ ਬਾਅਦ ਲਿਖਤ ਹੈ ਨਹੀਂ, ਇੱਕ ਪਰਿਵਾਰ ਦੇ ਕੋਲ ਪਈ ਹੈ, ਮੈਂ ਉੱਥੇ ਕੱਪੜੇ ਦੇਖ ਕੇ ਆਇਆ ਮਹਾਰਾਜਾ ਦੇ, ਬੰਦਾ ਵੇਖਦੇ ਸਾਰ ਇਮੋਸ਼ਨ ਹੋ ਜਾਂਦਾ।
ਉਦੋਂ ਬਾਅਦ ਲਿਖਤ ਨਹੀਂ, ਇੱਕ ਪਰਿਵਾਰ ਦੇ ਕੋਲ ਪਈ ਆ, ਮੈਂ ਕੱਪੜੇ ਦੇਖ ਕੇ ਆਇਆ ਮਹਾਰਾਜਾ ਦੇ, ਬੰਦਾ ਵੇਖ ਕੇ ਇਮੋਸ਼ਨ ਹੋ ਜਾਂਦਾ।
ਤੋ ਇਸੇ ਤਰ੍ਹਾਂ ਸਾਡੇ ਅੰਦਰ ਇੱਕ ਗਲਤ ਫਹਿਮੀ ਪਾਈ ਜਾਂਦੀ ਹੈ, ਬੜੇ ਢੰਗ ਨਾਲ ਪੈਂਦੀ ਹੈ।
ਇਸੇ ਤਰ੍ਹਾਂ ਸਾਡੇ ਅੰਦਰ ਗਲਤ ਫਹਿਮੀ ਪਾਈ ਜਾਂਦੀ ਹੈ, ਬੜੇ ਢੰਗ ਨਾਲ ਪੈਂਦੀ ਹੈ।
ਕਈ ਵਾਰ ਦੁਸ਼ਮਣ ਵੀ ਤੁਹਾਡੇ ਕੋਲ ਗਲਤ ਫਹਿਮੀ ਪਾਉਂਦੇ।
ਕਈ ਵਾਰ ਦੁਸ਼ਮਣ ਵੀ ਤੁਹਾਡੇ ਕੋਲ ਗਲਤ ਫਹਿਮੀ ਪਾਉਂਦੇ।
ਮੈਂ ਤੁਹਾਨੂੰ ਇੱਕ ਬੜੀ ਛੋਟੀ ਜਿਹੀ ਗੱਲ ਦੱਸਣਾ, ਮੈਂ ਖਤਮ ਕਰ ਦੇਣਾ ਇਸ ਤੋਂ ਬਾਅਦ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣਾ, ਇਸ ਤੋਂ ਬਾਅਦ।
ਜਦੋਂ ਪਿੱਛੇ ਦੋ ਸਾਲ ਮੋਰਚਾ ਚੱਲਿਆ ਤਾਂ ਕੁਝ ਜਥੇਦਾਰ ਸਾਹਿਬ ਆਏ, ਕਹਿੰਦੇ ਭਾਈ ਆਪਾਂ ਜਿਹੜਾ ਵਕੀਲ ਕਰਨਾ ਉਹ ਅੰਮ੍ਰਿਤਧਾਰੀ ਕਰਨਾ।
ਪਿਛਲੇ ਦੋ ਸਾਲ ਮੋਰਚਾ ਚੱਲਿਆ ਤਾਂ ਕੁਝ ਜਥੇਦਾਰ ਸਾਹਿਬ ਆਏ, ਕਹਿੰਦੇ ਭਾਈ ਆਪਾਂ ਜਿਹੜਾ ਵਕੀਲ ਕਰਨਾ ਅੰਮ੍ਰਿਤਧਾਰੀ ਕਰਨਾ।
ਮੈਂ ਬੜਾ ਹੈਰਾਨ ਹੋ ਗਿਆ ਕਿ ਗੱਲ ਹਰ ਦਸਾਂ ਦਿਨਾਂ ਬਾਅਦ ਇੱਕੋ ਗੱਲ ਆ ਜਾਂਦੀ ਹੈ, ਵਕੀਲ ਅੰਮ੍ਰਿਤਧਾਰੀ ਕਰਨਾ ਹੈ।
ਮੈਂ ਹੈਰਾਨ ਹੋ ਗਿਆ ਕਿ ਗੱਲ ਹਰ ਦਸਾਂ ਦਿਨਾਂ ਬਾਅਦ ਇੱਕੋ ਗੱਲ ਆ ਜਾਂਦੀ ਹੈ, ਵਕੀਲ ਅੰਮ੍ਰਿਤਧਾਰੀ ਕਰਨਾ ਹੈ।
ਮੈਂ ਬੋਲਦਾ ਸੁਮੇਧ ਸਿੰਘ ਸੈਣੀ ਦੇ ਉਲਟ ਬੋਲਦਾ, ਬਾਦਲਾਂ ਦੇ ਉਲਟ ਬੋਲਦਾ, ਕਾਰਨ ਕੀ ਹੈ?
ਮੈਂ ਬੋਲਦਾ ਸੁਮੇਧ ਸਿੰਘ ਸੈਣੀ ਦੇ ਉਲਟ ਬੋਲਦਾ, ਬਾਦਲਾਂ ਦੇ ਉਲਟ ਬੋਲਦਾ, ਕਾਰਨ ਕੀ ਹੈ?
ਤਾਂ ਥੋੜੇ ਚਿਰ ਬਾਅਦ ਪਤਾ ਲੱਗਾ ਮੇਰੇ ਪਿੱਛੇ ਵਕੀਲ ਅੰਮ੍ਰਿਤਧਾਰੀ ਆ ਗਿਆ।
ਤਾਂ ਥੋੜੇ ਚਿਰ ਬਾਅਦ ਪਤਾ ਲੱਗਾ ਮੇਰੇ ਪਿੱਛੇ ਵਕੀਲ ਅੰਮ੍ਰਿਤਧਾਰੀ ਆ।
ਬਾਅਦ ਚ ਪਤਾ ਲੱਗਾ ਕਿ ਜਿਹੜੇ ਅੰਮ੍ਰਿਤਧਾਰੀ ਵਕੀਲ ਦੀ ਗੱਲ ਕਰ ਰਹੇ ਸੀ ਉਹ ਤਾਂ ਵਿਰੋਧੀਆਂ ਦੇ ਆਪ ਦੇ ਹੀ ਬੰਦੇ ਨਿਕਲ ਆਏ।
ਬਾਅਦ ਚ ਪਤਾ ਲੱਗਾ ਕਿ ਜਿਹੜੇ ਅੰਮ੍ਰਿਤਧਾਰੀ ਵਕੀਲ ਗੱਲ ਕਰ ਰਹੇ ਸੀ ਉਹ ਤਾਂ ਵਿਰੋਧੀਆਂ ਦੇ ਆਪ ਦੇ ਬੰਦੇ ਨਿਕਲ ਆਏ।
ਇੱਥੋਂ ਤੱਕ ਕਰੈਕਟਰ ਖਤਮ ਕੀਤਾ ਇਹਨਾਂ ਦਾ।
ਇੱਥੋਂ ਕਰੈਕਟਰ ਖਤਮ ਕੀਤਾ।
ਜਿਹੜੇ ਬੰਦੇ ਅੰਮ੍ਰਿਤ ਦਾ ਸਹਾਰਾ ਲੈ ਕੇ ਉਹਨਾਂ ਨੂੰ ਐਂ ਸੀ ਕਿ ਇਹ ਵਕੀਲ ਬਾਦਲਾਂ ਦੇ ਉਲਟ ਬੋਲਦਾ, ਇਹ ਵਕੀਲ ਉਹਦੇ ਆਪਣੇ ਉਸਦੇ ਆਈਜੀ ਦੇ, ਸੌਰੀ ਡੀਜੀਪੀ ਦੇ ਖਿਲਾਫ ਬੋਲਦਾ, ਸੁਮੇਧ ਸਿੰਘ ਸੈਣੀ ਦੇ, ਇਹਨੂੰ ਕਿਵੇਂ ਖਤਮ ਕੀਤਾ ਜਾਵੇ?
ਜਿਹੜੇ ਬੰਦੇ ਅੰਮ੍ਰਿਤ ਦਾ ਸਹਾਰਾ ਲੈ ਕੇ ਉਹਨਾਂ ਨੂੰ ਉਲਟ ਬੋਲਦਾ, ਇਹ ਵਕੀਲ ਉਹਦੇ ਆਪਣੇ ਉਸਦੇ ਆਈਜੀ ਦੇ, ਦੇ ਖਿਲਾਫ ਬੋਲਦਾ, ਸੁਮੇਧ ਸਿੰਘ ਸੈਣੀ, ਇਹਨੂੰ ਕਿਵੇਂ ਕੀਤਾ ਜਾਵੇ?
ਉਹ ਕਹਿੰਦੇ ਵਕੀਲ ਹੀ ਅੰਮ੍ਰਿਤਧਾਰੀ ਲਾਇਓ।
ਉਹ ਕਹਿੰਦੇ ਵਕੀਲ ਹੀ ਅੰਮ੍ਰਿਤਧਾਰੀ ਲਾਇਓ।
ਵਕੀਲ ਜਿਹੜਾ ਸੀ ਉਹ ਪਹਿਲਾਂ ਹੀ ਉਸ ਪਾਰਟੀ ਦਾ ਸੀ।
ਵਕੀਲ ਜਿਹੜਾ ਸੀ ਉਹ ਪਹਿਲਾਂ ਹੀ ਉਸ ਪਾਰਟੀ ਦਾ ਸੀ।
ਇਹ ਬੜੇ ਢੰਗ ਹੁੰਦੇ ਨੇ ਹਕੂਮਤ ਕੋਲ, ਸਿਆਸੀ ਆਦਮੀ ਕੋਲ ਬੜੇ ਢੰਗ ਹੁੰਦੇ ਨੇ ਤੁਹਾਨੂੰ ਤੋੜਨ ਦੇ ਲਈ, ਤੁਹਾਨੂੰ ਖਤਮ ਕਰਨ ਦੇ ਲਈ।
ਇਹ ਬੜੇ ਢੰਗ ਹੁੰਦੇ ਨੇ ਹਕੂਮਤ ਕੋਲ, ਸਿਆਸੀ ਆਦਮੀ ਕੋਲ ਬੜੇ ਢੰਗ ਹੁੰਦੇ ਨੇ ਤੁਹਾਨੂੰ ਤੋੜਨ ਦੇ ਲਈ, ਤੁਹਾਨੂੰ।